ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਕਿੱਥੇ ਅੱਗ ਲੱਗੀ ਹੈ, ਕਿਹੜੀ ਜਗ੍ਹਾ ਹੈ ਔਰ ਕਿਸ ਚੀਜ਼ ਦਾ ਸ਼ੋਰੂਮ ਹੈ?
ਮੇਰਾ ਨਾਮ ਸਰ ਆਰੀਅਨ ਹੈ ਜੀ। ਉਰੇ ਆਪਾਂ ਖੜੇ ਆ ਭਾਜੀ ਨੀਲਾ ਭਵਨ, ਰਾਜਬਾਹਾ road, near Mohan continental hotel. Store ਦਾ ਨਾਮ ਹੈ ਜੀ ਦੀ ਹੈਂਗਰਸ ਪਟਿਆਲਾ। ਵੈਸੇ ਅਸੀਂ ਸਟੋਰ ਓਪਨ ਕਰਦੇ ਹਾਂ ਸਰ 9:30, 10 ਵਜੇ, ਸੰਡੇ ਕਰਕੇ ਅਸੀਂ ਆਉਂਦੇ ਹਾਂ ਲੇਟ। ਮੈਨੂੰ ਨੀਚੇ ਵਾਲਿਆਂ ਦੀ ਕੋਲ ਆਈ ਸੀ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਉੱਪਰ ਲੱਗੀ ਹੈ ਅੱਗ ਜੀ। ਮੈਂ ਨਾਲ ਦੇ ਨਾਲ ਫਾਇਰ ਬ੍ਰਿਗੇਡ ਵਾਲੇ ਨੂੰ ਬੁਲਾਇਆ ਜੀ। ਇਹਨਾਂ ਦੀ ਸਾਰੀ ਟੀਮ 5 ਮਿੰਟ ਦੇ ਵਿੱਚ ਵਿੱਚ ਪਹੁੰਚੀ ਹੈ। ਇਹਨਾਂ ਨੇ ਅੱਗ ਨੂੰ ਕੰਟਰੋਲ ਕੀਤਾ ਜੀ।
ਇਹ ਤੁਹਾਡੇ ਜਿਹੜੇ ਹੈਂਗਰਸ ਦੇ ਕਿੰਨੇ ਫਲੋਰ ਲਿੱਤੇ ਹੋਏ ਨੇ ਉਰੇ?
ਇਹ ਫਲੋਰ ਸਰ ਆਪਣੇ ਰੈਂਟ ਤੇ ਨੇ, ਦੋ ਫਲੋਰ ਨੇ ਜੀ ਉੱਪਰ ਥੱਲੇ, ਤੇ ਬਾਕੀ ਆਪਣੀ ਚਾਰ ਬ੍ਰਾਂਚਾਂ ਨੇ ਸਰ, ਬਠਿੰਡਾ, ਮੋਹਾਲੀ ਤੇ ਪਟਿਆਲਾ।
ਉੱਪਰ ਵਾਲੇ ਫਲੋਰ 'ਚ ਜਿੱਥੇ ਅੱਗ ਲੱਗੀ, ਉੱਥੇ ਕੀ ਰੱਖਿਆ ਹੋਇਆ ਸੀ?
ਉੱਥੇ ਸਰ ਗਰਲਿਸ਼ ਸਟਾਕ ਹੈ ਜੀ ਸਾਰਾ, ਵੋਚਿਸ ਵਗੈਰਾ, ਹੈਂਡਬੈਗਸ ਵਗੈਰਾ, ਕੱਪੜੇ ਕੁਪੜੇ। ਕੁੜੀਆਂ ਦਾ ਸੈਕਸ਼ਨ ਹੈ, ਜਿਵੇਂ ਨੀਚੇ ਬॉयਜ਼ ਹੈ, ਉੱਪਰ ਕੁੜੀਆਂ ਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਸਰ, ਨੁਕਸਾਨ ਮੇਰੇ ਹਿਸਾਬ ਨਾਲ ਜੀ ਜੇ ਮੋਟਾ ਮੋਟਾ ਲਾਈ ਜਾਵੇ 70-80 ਲੱਖ ਰੁਪਏ ਦਾ ਹੋ ਗਿਆ ਜੀ।
ਅੱਛਾ ਜੀ।
ਸਾਰਾ ਸ਼ੀਸ਼ਾ ਸ਼ੂਸ਼ਾ ਵੀ ਟੁੱਟਿਆ ਜੀ। ਪਲੱਸ ਸਾਰੀ ਅਸੈਸਰੀਜ਼ ਪਈਆਂ, ਵਿੰਟਰ ਸਟਾਕ ਪਿਆ। ਹਾਂਜੀ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਸਕਿਆ?
ਅੱਗ ਲੱਗਣ ਦਾ ਕਾਰਨ ਸਰ ਫਿਲਹਾਲ ਤਾਂ ਪਤਾ ਨਹੀਂ ਲੱਗਿਆ। ਸਰ ਕਹਿੰਦੇ ਬਾਕੀ ਦੇਖਦੇ ਆ। ਮੇਨ ਐਮਸੀ ਅਸੀਂ ਗੇਰ ਕੇ ਜਾਂਦੇ ਆ ਜੀ, ਡੇਲੀ ਐਮਸੀ ਗੇਰਦਾ ਹੈ। ਇਹਦੀ ਮੁੰਡੇ ਦੀ ਮੈंने ਡਿਊਟੀ ਲਾਈ ਹੋਈ ਹੈ, ਓਪਨ ਵੀ ਕਰਦਾ, ਕਲੋਜ਼ ਵੀ ਕਰਦਾ ਜੀ। ਪ੍ਰੋਪਰ ਸਟੋਰ ਦੀ ਐਮਸੀ ਵਗੈਰਾ ਪ੍ਰੋਪਰ ਗਿਰਦਾ। ਹਾਲੇ ਤੱਕ ਪਤਾ ਨਹੀਂ ਲੱਗਿਆ ਬਈ ਕਿਉਂ ਲੱਗੀ ਹੈ ਜੀ ਅੱਗ।
ਇਹ ਜਿਹੜੀ ਤੁਹਾਡੀ ਇਹ ਸ਼ਾਪ ਹੈ, ਇੰਸ਼ੋਰਡ ਹੈ?
ਹਾਂਜੀ, ਇੰਸ਼ੋਰਡ ਹੈ ਜੀ।
ਹਾਂਜੀ ਸਰ। ਸਰ,
ਕੰਟਰੋਲ ਰੂਮ ਤੋਂ ਕੋਈ 10:55 ਤੇ ਸਾਨੂੰ ਸੂਚਨਾ ਮਿਲੀ ਸੀ ਕਿ ਲੀਲਾ ਭਵਨ, ਮੋਹਨ ਕੰਟੀਨੈਂਟਲ ਦਾ ਕੋਈ ਹੈਂਗਰਸ ਦਾ ਸ਼ੋਰੂਮ ਹੈ, ਜਿੱਥੇ ਅੱਗ ਲੱਗੀ ਹੈ, ਤੇ ਅਸੀਂ ਤੁਰੰਤ ਆਪਣੀ ਟੀਮਾਂ ਨੂੰ ਰਵਾਨਾ ਕੀਤਾ ਤੇ ਮੌਕੇ ਤੇ ਅੱਗ ਤੇ ਕੰਟਰੋਲ ਕੀਤਾ ਗਿਆ।
ਇਹ ਪਤਾ ਲੱਗਿਆ ਕਾਰਨ ਦਾ, ਅੱਗ ਕਿਉਂ ਲੱਗੀ ਹੈ, ਕਿਸ ਕਾਰਨ
ਕਾਰਨ ਅਸੀਂ ਜਸਟ ਹੁਣੇ ਅੱਗ ਕੰਟਰੋਲ ਕੀਤੀ ਹੈ। ਹਾਲੇ ਧੂੰਆਂ ਵਗੈਰਾ ਕਾਫੀ ਹੈਗਾ ਤੇ ਉਹਨੂੰ ਉਸ ਤੋਂ ਬਾਅਦ ਅਸੀਂ ਇਹਦੀ ਐਗਜ਼ਾਮਿਨ ਕਰਾਂਗੇ ਵੀ ਅੱਗ ਦਾ ਕਾਰਨ ਕੀ ਹੈ ਤੇ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਕਿੱਥੇ ਅੱਗ ਲੱਗੀ ਹੈ, ਕਿਹੜੀ ਜਗ੍ਹਾ ਹੈ ਔਰ ਕਿਸ ਚੀਜ਼ ਦਾ ਸ਼ੋਰੂਮ ਹੈ?
ਮੇਰਾ ਨਾਮ ਸਰ ਆਰੀਅਨ ਹੈ ਜੀ। ਉਰੇ ਆਪਾਂ ਖੜੇ ਆ ਭਾਜੀ ਨੀਲਾ ਭਵਨ, ਰਾਜਬਾਹਾ road, near Mohan continental hotel. Store ਦਾ ਨਾਮ ਹੈ ਜੀ ਦੀ ਹੈਂਗਰਸ ਪਟਿਆਲਾ। ਵੈਸੇ ਅਸੀਂ ਸਟੋਰ ਓਪਨ ਕਰਦੇ ਹਾਂ ਸਰ 9:30, 10 ਵਜੇ, ਸੰਡੇ ਕਰਕੇ ਅਸੀਂ ਆਉਂਦੇ ਹਾਂ ਲੇਟ। ਮੈਨੂੰ ਨੀਚੇ ਵਾਲਿਆਂ ਦੀ ਕੋਲ ਆਈ ਸੀ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਉੱਪਰ ਲੱਗੀ ਹੈ ਅੱਗ ਜੀ। ਮੈਂ ਨਾਲ ਦੇ ਨਾਲ ਫਾਇਰ ਬ੍ਰਿਗੇਡ ਵਾਲੇ ਨੂੰ ਬੁਲਾਇਆ ਜੀ। ਇਹਨਾਂ ਦੀ ਸਾਰੀ ਟੀਮ 5 ਮਿੰਟ ਦੇ ਵਿੱਚ ਵਿੱਚ ਪਹੁੰਚੀ ਹੈ। ਇਹਨਾਂ ਨੇ ਅੱਗ ਨੂੰ ਕੰਟਰੋਲ ਕੀਤਾ ਜੀ।
ਇਹ ਤੁਹਾਡੇ ਜਿਹੜੇ ਹੈਂਗਰਸ ਦੇ ਕਿੰਨੇ ਫਲੋਰ ਲਿੱਤੇ ਹੋਏ ਨੇ ਉਰੇ?
ਇਹ ਫਲੋਰ ਸਰ ਆਪਣੇ ਰੈਂਟ ਤੇ ਨੇ, ਦੋ ਫਲੋਰ ਨੇ ਜੀ ਉੱਪਰ ਥੱਲੇ, ਤੇ ਬਾਕੀ ਆਪਣੀ ਚਾਰ ਬ੍ਰਾਂਚਾਂ ਨੇ ਸਰ, ਬਠਿੰਡਾ, ਮੋਹਾਲੀ ਤੇ ਪਟਿਆਲਾ।
ਉੱਪਰ ਵਾਲੇ ਫਲੋਰ 'ਚ ਜਿੱਥੇ ਅੱਗ ਲੱਗੀ, ਉੱਥੇ ਕੀ ਰੱਖਿਆ ਹੋਇਆ ਸੀ?
ਉੱਥੇ ਸਰ ਗਰਲਿਸ਼ ਸਟਾਕ ਹੈ ਜੀ ਸਾਰਾ, ਵੋਚਿਸ ਵਗੈਰਾ, ਹੈਂਡਬੈਗਸ ਵਗੈਰਾ, ਕੱਪੜੇ ਕੁਪੜੇ। ਕੁੜੀਆਂ ਦਾ ਸੈਕਸ਼ਨ ਹੈ, ਜਿਵੇਂ ਨੀਚੇ ਬॉयਜ਼ ਹੈ, ਉੱਪਰ ਕੁੜੀਆਂ ਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਸਰ, ਨੁਕਸਾਨ ਮੇਰੇ ਹਿਸਾਬ ਨਾਲ ਜੀ ਜੇ ਮੋਟਾ ਮੋਟਾ ਲਾਈ ਜਾਵੇ 70-80 ਲੱਖ ਰੁਪਏ ਦਾ ਹੋ ਗਿਆ ਜੀ।
ਅੱਛਾ ਜੀ।
ਸਾਰਾ ਸ਼ੀਸ਼ਾ ਸ਼ੂਸ਼ਾ ਵੀ ਟੁੱਟਿਆ ਜੀ। ਪਲੱਸ ਸਾਰੀ ਅਸੈਸਰੀਜ਼ ਪਈਆਂ, ਵਿੰਟਰ ਸਟਾਕ ਪਿਆ। ਹਾਂਜੀ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਸਕਿਆ?
ਅੱਗ ਲੱਗਣ ਦਾ ਕਾਰਨ ਸਰ ਫਿਲਹਾਲ ਤਾਂ ਪਤਾ ਨਹੀਂ ਲੱਗਿਆ। ਸਰ ਕਹਿੰਦੇ ਬਾਕੀ ਦੇਖਦੇ ਆ। ਮੇਨ ਐਮਸੀ ਅਸੀਂ ਗੇਰ ਕੇ ਜਾਂਦੇ ਆ ਜੀ, ਡੇਲੀ ਐਮਸੀ ਗੇਰਦਾ ਹੈ। ਇਹਦੀ ਮੁੰਡੇ ਦੀ ਮੈंने ਡਿਊਟੀ ਲਾਈ ਹੋਈ ਹੈ, ਓਪਨ ਵੀ ਕਰਦਾ, ਕਲੋਜ਼ ਵੀ ਕਰਦਾ ਜੀ। ਪ੍ਰੋਪਰ ਸਟੋਰ ਦੀ ਐਮਸੀ ਵਗੈਰਾ ਪ੍ਰੋਪਰ ਗਿਰਦਾ। ਹਾਲੇ ਤੱਕ ਪਤਾ ਨਹੀਂ ਲੱਗਿਆ ਬਈ ਕਿਉਂ ਲੱਗੀ ਹੈ ਜੀ ਅੱਗ।
ਇਹ ਜਿਹੜੀ ਤੁਹਾਡੀ ਇਹ ਸ਼ਾਪ ਹੈ, ਇੰਸ਼ੋਰਡ ਹੈ?
ਹਾਂਜੀ, ਇੰਸ਼ੋਰਡ ਹੈ ਜੀ।
ਨਹੀਂ।
ਪਟਿਆਲਾ ਜੀ।
ਹਾਂਜੀ ਸਰ। ਸਰ,
ਕੰਟਰੋਲ ਰੂਮ ਤੋਂ ਕੋਈ 10:55 ਮਿੰਟ ਤੇ ਸਾਨੂੰ ਸੂਚਨਾ ਮਿਲੀ ਸੀ ਕਿ ਲੀਲਾ ਭਵਨ ਮੋਹਨ ਕੰਟੀਨੈਂਟਲ ਦਾ ਕੋਈ ਹੈਂਗਰਸ ਦਾ ਸ਼ੋਰੂਮ ਹੈ, ਜਿੱਥੇ ਅੱਗ ਲੱਗੀ ਹੈ, ਤੇ ਅਸੀਂ ਤੁਰੰਤ ਆਪਣੀ ਟੀਮਾਂ ਨੂੰ ਰਵਾਨਾ ਕੀਤਾ ਤੇ ਮੌਕੇ ਤੇ ਅੱਗ ਤੇ ਕੰਟਰੋਲ ਕੀਤਾ ਗਿਆ।
ਇਹ ਪਤਾ ਲੱਗਿਆ ਕਾਰਨਾਂ ਦਾ, ਅੱਗ ਕਿਉਂ ਲੱਗੀ ਹੈ, ਕਿਸ ਕਾਰਨ
ਕਾਰਨ ਅਸੀਂ ਜਸਟ ਹੁਣੇ ਅੱਗ ਕੰਟਰੋਲ ਕੀਤੀ ਹੈ, ਹਾਲੇ ਧੂੰਆਂ ਵਗੈਰਾ ਕਾਫੀ ਹੈਗਾ ਤੇ ਉਹਨੂੰ ਉਸ ਤੋਂ ਬਾਅਦ ਅਸੀਂ ਇਹਦੀ ਐਗਜ਼ਾਮਿਨ ਕਰਾਂਗੇ ਵੀ ਅੱਗ ਦਾ ਕਾਰਨ ਕੀ ਹੈ ਤੇ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਕਿੱਥੇ ਅੱਗ ਲੱਗੀ ਹੈ, ਕਿਹੜੀ ਜਗ੍ਹਾ ਹੈ ਔਰ ਕਿਸ ਚੀਜ਼ ਦਾ ਸ਼ੋਰੂਮ ਹੈ?
ਮੇਰਾ ਨਾਮ ਸਰ ਆਰੀਅਨ ਹੈ ਜੀ। ਉਰੇ ਆਪਾਂ ਖੜੇ ਆ ਭਾਜੀ ਨੀਲਾ ਭਵਨ, ਰਾਜਬਾਹਾ road, near Mohan Continental Hotel. Store ਦਾ ਨਾਮ ਹੈ ਜੀ ਦੀ ਹੈਂਗਰਸ ਪਟਿਆਲਾ। ਵੈਸੇ ਅਸੀਂ ਸਟੋਰ ਓਪਨ ਕਰਦੇ ਹਾਂ ਸਰ 9:30, 10 ਵਜੇ, ਸੰਡੇ ਕਰਕੇ ਅਸੀਂ ਆਉਂਦੇ ਹਾਂ ਲੇਟ। ਮੈਨੂੰ ਨੀਚੇ ਵਾਲਿਆਂ ਦੀ ਕੋਲ ਆਈ ਸੀ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਉੱਪਰ ਲੱਗੀ ਹੈ ਅੱਗ ਜੀ। ਮੈਂ ਨਾਲ ਦੇ ਨਾਲ ਫਾਇਰ ਬ੍ਰਿਗੇਡ ਵਾਲੇ ਨੂੰ ਬੁਲਾਇਆ ਜੀ। ਇਹਨਾਂ ਦੀ ਸਾਰੀ ਟੀਮ 5 ਮਿੰਟ ਦੇ ਵਿੱਚ ਵਿੱਚ ਪਹੁੰਚੀ ਹੈ। ਇਹਨਾਂ ਨੇ ਅੱਗ ਨੂੰ ਕੰਟਰੋਲ ਕੀਤਾ ਜੀ।
ਇਹ ਤੁਹਾਡੇ ਜਿਹੜੇ ਹੈਂਗਰਸ ਦੇ ਕਿੰਨੇ ਫਲੋਰ ਲਿੱਤੇ ਹੋਏ ਨੇ ਉਰੇ?
ਇਹ ਫਲੋਰ ਸਰ ਆਪਣੇ ਰੈਂਟ ਤੇ ਨੇ, ਦੋ ਫਲੋਰ ਨੇ ਜੀ ਉੱਪਰ ਥੱਲੇ, ਤੇ ਬਾਕੀ ਆਪਣੀ ਚਾਰ ਬ੍ਰਾਂਚਾਂ ਨੇ ਸਰ, ਬਠਿੰਡਾ, ਮੋਹਾਲੀ ਤੇ ਪਟਿਆਲਾ।
ਉੱਪਰ ਵਾਲੇ ਫਲੋਰ 'ਚ ਜਿੱਥੇ ਅੱਗ ਲੱਗੀ, ਉੱਥੇ ਕੀ ਰੱਖਿਆ ਹੋਇਆ ਸੀ?
ਉੱਥੇ ਸਰ ਗਰਲਿਸ਼ ਸਟਾਕ ਹੈ ਜੀ ਸਾਰਾ, ਵੋਚਿਸ ਵਗੈਰਾ, ਹੈਂਡਬੈਗਸ ਵਗੈਰਾ, ਕੱਪੜੇ ਕੁਪੜੇ। ਕੁੜੀਆਂ ਦਾ ਸੈਕਸ਼ਨ ਹੈ, ਜਿਵੇਂ ਨੀਚੇ ਬੁਆਏਜ਼ ਹੈ, ਉੱਪਰ ਕੁੜੀਆਂ ਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਸਰ, ਨੁਕਸਾਨ ਮੇਰੇ ਹਿਸਾਬ ਨਾਲ ਜੀ ਜੇ ਮੋਟਾ ਮੋਟਾ ਲਾਈ ਜਾਵੇ 70-80 ਲੱਖ ਰੁਪਏ ਦਾ ਹੋ ਗਿਆ ਜੀ।
ਅੱਛਾ ਜੀ।
ਸਾਰਾ ਸ਼ੀਸ਼ਾ ਸ਼ੂਸ਼ਾ ਵੀ ਟੁੱਟਿਆ ਜੀ। ਪਲੱਸ ਸਾਰੀ ਅਸੈਸਰੀਜ਼ ਪਈਆਂ, ਵਿੰਟਰ ਸਟਾਕ ਪਿਆ। ਹਾਂਜੀ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗ ਸਕਿਆ?
ਅੱਗ ਲੱਗਣ ਦਾ ਕਾਰਨ ਸਰ ਫਿਲਹਾਲ ਤਾਂ ਪਤਾ ਨਹੀਂ ਲੱਗਿਆ, ਸਰ ਕਹਿੰਦੇ ਬਾਕੀ ਦੇਖਦੇ ਆ। ਮੇਨ ਐਮਸੀ ਅਸੀਂ ਗੇਰ ਕੇ ਜਾਂਦੇ ਆ ਜੀ, ਡੇਲੀ ਐਮਸੀ ਗੇਰਦਾ ਹੈ। ਇਹਦੀ ਮੁੰਡੇ ਦੀ ਮੈंने ਡਿਊਟੀ ਲਾਈ ਹੋਈ ਹੈ, ਓਪਨ ਵੀ ਕਰਦਾ, ਕਲੋਜ਼ ਵੀ ਕਰਦਾ ਜੀ। ਪ੍ਰੋਪਰ ਸਟੋਰ ਦੀ ਐਮਸੀ ਵਗੈਰਾ ਪ੍ਰੋਪਰ ਗਿਰਦਾ, ਹਾਲੇ ਤੱਕ ਪਤਾ ਨਹੀਂ ਲੱਗਿਆ ਬਈ ਕਿਉਂ ਲੱਗੀ ਹੈ ਜੀ ਅੱਗ।
ਇਹ ਜਿਹੜੀ ਤੁਹਾਡੀ ਇਹ ਸ਼ਾਪ ਹੈ, ਇੰਸ਼ੋਰਡ ਹੈ?
ਹਾਂਜੀ, ਇੰਸ਼ੋਰਡ ਹੈ ਜੀ।
ਪਟਿਆਲਾ ਜੀ।
ਹਾਂਜੀ ਸਰ। ਸਰ,
ਕੰਟਰੋਲ ਰੂਮ ਤੋਂ ਕੋਈ 10:55 ਮਿੰਟ ਤੇ ਸਾਨੂੰ ਸੂਚਨਾ ਮਿਲੀ ਸੀ ਕਿ ਲੀਲਾ ਭਵਨ ਮੋਹਨ ਕੰਟੀਨੈਂਟਲ ਦਾ ਕੋਈ ਹੈਂਗਰਸ ਦਾ ਸ਼ੋਰੂਮ ਹੈ, ਜਿੱਥੇ ਅੱਗ ਲੱਗੀ ਹੈ, ਤੇ ਅਸੀਂ ਤੁਰੰਤ ਆਪਣੀ ਟੀਮਾਂ ਨੂੰ ਰਵਾਨਾ ਕੀਤਾ ਤੇ ਮੌਕੇ ਤੇ ਅੱਗ ਤੇ ਕੰਟਰੋਲ ਕੀਤਾ ਗਿਆ।
ਇਹ ਪਤਾ ਲੱਗਿਆ ਕਾਰਨਾਂ ਦਾ, ਅੱਗ ਕਿਉਂ ਲੱਗੀ ਹੈ, ਕਿਸ ਕਾਰਨ
ਕਾਰਨ ਅਸੀਂ ਜਸਟ ਹੁਣੇ ਅੱਗ ਕੰਟਰੋਲ ਕੀਤੀ ਹੈ, ਹਾਲੇ ਧੂੰਆਂ ਵਗੈਰਾ ਕਾਫੀ ਹੈਗਾ ਤੇ ਉਹਨੂੰ ਉਸ ਤੋਂ ਬਾਅਦ ਅਸੀਂ ਇਹਦੀ ਐਗਜ਼ਾਮਿਨ ਕਰਾਂਗੇ ਵੀ ਅੱਗ ਦਾ ਕਾਰਨ ਕੀ ਹੈ ਤੇ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਜੀ।